ਨਾਮ ਮੇਰਾ ਕੋਮਲਪ੍ਰੀਤ ਕੌਰ ਆ। ਮੈਂ ਰਈਏ ਵਿੱਚ ਆਪਣਾ ਚਾਹ ਦਾ ਕੰਮ ਕਰਦੀ ਆ। ਮੈਂ ਆਪਣਾ ਚਾਹ ਦਾ ਕੰਮ ਕਰਦੀ ਆ। ਮੇਰੀ ਉਮਰ ਸਤਾਰਾਂ ਸਾਲ ਆ, ਬਾਰ੍ਹਵੀਂ ਕਲਾਸ ਦੇ ਵਿੱਚ ਮੈਂ ਪੜ੍ਹਦੀ ਆ ਤੇ ਮੇਰੇ ਪਾਪਾ ਹੈ ਨਹੀਂ ਆ, ਮਤਲਬ ਮੈਨੂੰ ਛੱਡ ਗਏ ਨੇ ਤੇ ਸਾਥ ਦੇਣ ਵਾਲਾ ਕੋਈ ਨਹੀਂ ਹੈਗਾ। ਮੈਂ, ਮੇਰੀ ਮੰਮੀ ਤੇ ਮੇਰਾ ਭਰਾ ਆ ਮੇਰੀ ਫੈਮਿਲੀ ਦੇ ਵਿੱਚ। ਚਾਹ ਦਾ ਖੋਖਾ ਆ। ਮਤਲਬ ਵੀਰੇ, ਇੰਨੇ ਕੁ ਜ਼ਿਆਦਾ ਮਿਹਣੇ ਵੱਜੇ ਨੇ ਕਿ ਹੁਣ ਤੁਹਾਡੀ ਸਪੋਰਟ ਨਾਲ, ਤੁਹਾਡੀ ਹੈਲਪ ਦੇ ਨਾਲ ਵੀਰੇ ਨੂੰ ਤਾਂ ਲੈ ਕੇ ਜਾਣਾ ਕਿ ਇੱਕ ਤੁਸੀਂ ਮੇਰੇ ਭੈਣ ਭਰਾ ਹੋ ਜਿਨ੍ਹਾਂ ਨੇ ਸਾਥ ਦੇਣਾ। ਮੇਰਾ ਹੱਥ ਜੋੜ ਕੇ ਬੇਨਤੀ ਆ ਕਿ ਮੇਰਾ ਸਾਥ ਦਿਓ ਕਿ ਮੈਂ ਅੱਗੇ ਲੈ ਕੇ ਜਾ ਸਕੇ ਕੰਮ ਨੂੰ। ਮੇਰੀ ਦੁਕਾਨ ਪੈਂਦੀ ਆ ਜਲੰਧਰ ਤੇ ਅੰਮ੍ਰਿਤਸਰ ਵਾਲੇ ਰੋਡ ਤੇ, ਪੁਲ ਦੇ ਨੀਚੇ, ਸ਼ਹੀਦ ਦਰਸ਼ਨ ਫੇਰੂਮਨ ਸਕੂਲ ਪਬਲਿਕ ਦੇ ਸਾਹਮਣੇ ਸਤਿਗੁਰੂ ਟੀ ਸਟਾਲ ਲੱਗਾ ਹੋਇਆ ਵਾ। ਮੇਰੇ ਕੋਲ ਚਾਹ, ਗੁੜ ਦੀ ਚਾਹ, ਕੌਫੀ, ਪਰੌਂਠੇ, ਰੋਟੀ ਸਾਰਾ ਕੁਝ ਮਿਲਦਾ ਵਾ। ਮੇਰੇ ਭੈਣ, ਮੇਰੇ ਭਰਾ ਇੱਥੇ ਰੁਕ ਕੇ ਜ਼ਰੂਰ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ। ਵੀਰੇ, ਤੁਹਾਡੀ ਸਪੋਰਟ ਦੇ ਨਾਲ ਹੁਣ ਇਹ ਖੋਖੇ ਨੂੰ ਅੱਗੇ ਲੈ ਕੇ ਜਾਣਾ, ਪਲੀਜ਼ ਸਪੋਰਟ ਕਰਿਓ।
ਬੱਚੇ, ਕਿਸੇ ਰਿਸ਼ਤੇਦਾਰ ਨੇ ਸਾਥ ਦਿੱਤਾ ਤੇਰਾ ਕਿ ਨਹੀਂ?
ਧੰਨਵਾਦ ਵੀਰੇ। ਨਹੀਂ ਵੀਰੇ, ਕਿਸੇ ਰਿਸ਼ਤੇਦਾਰ ਨੇ ਸਾਥ ਨਹੀਂ ਦਿੱਤਾ ਹੈਗਾ। ਸਗੋਂ ਕੁਛ ਦੇ ਮਿਹਣੇ ਵੀ ਮਾਰਦੇ ਨੇ ਕਿ ਇਹ ਕੀ ਕੰਮ ਖੋਲਿਆ ਏ। ਕੋਈ ਗੱਲ ਨਹੀਂ, ਮਿਹਣੇ ਨੇ, ਮਿਹਣੇ ਨਹੀਂ, ਮੇਰੇ ਲਈ ਵੀਰੇ ਪੋਜ਼ਿਟਿਵ ਥਿੰਕਿੰਗ ਆ। ਮੈਂ ਮੋਟੀਵੇਟ ਹੁੰਦੀ ਹਾਂ ਚੀਜ਼ਾਂ ਤੋਂ ਕਿ ਮੈਨੂੰ ਮਿਹਣੇ ਵੱਜਦੇ ਨੇ, ਹੋਰ ਮਾਰਨ ਮਿਹਣੇ, ਕਿਉਂਕਿ ਵੀਰੇ ਮਿਹਣੇ ਨਾਲ ਮਿਹਣਾ, ਮਿਹਣੇ ਨਾਲ ਮਿਹਣਾ ਜੋੜ ਕੇ ਨਾ ਫਿਰ ਜਾ ਕੇ ਕਿਤੇ ਬੰਦਾ ਸਟੈਂਡ ਹੁੰਦਾ ਆ। ਮਿਹਣੇ ਮੈਂ ਕਹਿੰਦੀ ਹਾਂ ਹੋਰ ਮਾਰਨ ਮੈਨੂੰ ਕਿ ਮੈਂ ਆਪਣੇ ਖੋਖੇ ਤੋਂ ਬ੍ਰਾਂਡ ਬਣਾ ਲਾਂ, ਕਿਉਂਕਿ ਸੁਪਨਾ ਹੀ ਹੁਣ ਇਹੀ ਆ ਮੇਰਾ ਕਿ ਜੇ ਚਾਹ ਵਾਲੀ ਕੁੜੀਆਂ ਨਾਲ ਤੇ ਚਾਹ ਵਾਲੀ ਕੁੜੀ ਲਾ ਕੇ ਚੱਲਣਾ ਜ਼ਿੰਦਗੀ 'ਚ ਹੁਣ ਮੈਂ।
ਬਹੁਤ ਸਾਰੇ ਲੋਕ ਪਿੰਡ 'ਚ ਵੀ ਕਹਿੰਦੇ ਉਹ ਜਾਂਦੇ ਚਾਹ ਦੇ।
ਹਾਂਜੀ ਵੀਰੇ, ਜਿੱਥੇ ਅਸੀਂ ਰਹਿੰਦੇ ਆ ਹੁਣ ਰਿਸ਼ਤੇਦਾਰਾਂ ਦੇ ਘਰੇ, ਤੇ ਉਹ ਵੀ ਵੀਰੇ ਉੱਥੇ ਵੀ ਸਾਡੇ ਕਲਾਸ ਦੇ ਕੁੜੀਆਂ ਮੁੰਡੇ ਸਾਨੂੰ ਚਾਹ ਵਾਲੇ ਚਾਹ ਵਾਲੇ ਕਹਿੰਦੇ ਨੇ। ਕੋਈ ਵੀ ਮਤਲਬ ਮਤਲਬ ਸਪੋਰਟ ਨਹੀਂ ਕਰਦਾ, ਪਰ ਜਿੰਨੇ ਵੀ ਮੇਰੇ ਸੋਸ਼ਲ ਮੀਡੀਆ ਤੇ ਭੈਣ ਭਰਾ ਮੇਰੇ ਨਾਲ ਜੁੜੇ ਨੇ, ਉਹ ਮੈਨੂੰ ਮਤਲਬ ਸਲਾਮ ਕਰਦੇ ਨੇ ਕਿ ਤੁਸੀਂ ਵਧੀਆ ਕੰਮ ਸ਼ੁਰੂ ਕੀਤਾ ਵਾ। ਪਰ ਕੋਈ ਰਿਸ਼ਤੇਦਾਰ ਨੂੰ ਮਾਣ ਨਹੀਂ ਆ, ਉਹ ਨੀਵਾਂਪਨ ਮਹਿਸੂਸ ਕਰਦੇ ਨੇ ਤੇ ਰੇਹੜੀ ਤੋਂ, ਪਰ ਰੇਹੜੀ ਨਹੀਂ ਆ, ਕਿਸੇ ਦਿਨ ਇਹ ਕੈਫੇ ਬ੍ਰਾਂਡ ਤੱਕ ਜਾਊਗੀ, ਪਰ ਉੱਧਰ ਉਹਨਾਂ ਨੂੰ ਮਾਣ ਹੋਣਾ ਕਿ ਸਾਡੀ ਕੁੜੀ ਆ, ਤੇ ਉੱਧਰ ਮਾਣ ਨਾ ਕਰਿਓ। ਹੱਥ ਜੋੜ ਕੇ ਬੇਨਤੀ ਆ, ਜੇ ਅੱਜ ਛੱਡਿਆ ਛੱਡ ਕੇ ਰੱਖਿਓ ਸਾਨੂੰ।
ਬਹੁਤ ਸਾਰੀਆਂ ਬੱਚੀਆਂ ਨੇ, ਬਹੁਤ ਸਾਰੇ ਲੜਕੇ ਨੇ ਜਿਹੜੇ ਪੜ੍ਹ ਲਿਖ ਕੇ ਕੁਝ ਨਹੀਂ ਕਰਦੇ, ਉਹਨਾਂ ਨੂੰ ਕੀ ਕਹਿੰਦੇ?
ਵੀਰੇ, ਜਦੋਂ ਬੰਦਾ, ਇੱਕ ਤਾਂ ਮੈਂ ਇਹ ਤੁਹਾਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਦੋਂ ਬੰਦਾ ਟੀਨ ਏਜ ਦੇ ਵਿੱਚ ਆਂਦਾ ਹੈ ਨਾ, ਉਦੋਂ ਹੀ ਆਪਣਾ ਇੱਕ ਗੋਲ ਅਚੀਵ ਕਰ ਲਓ, ਕਿ ਗੋਲ ਇਹ ਰੱਖੋ ਕਿ ਮੈਂ ਆਹ ਕਰਨਾ ਪਹਿਲੇ ਸਟੈਪ 'ਚ, ਫਿਰ ਆਹ ਕਰਨਾ ਵਾ, ਫਿਰ ਉਹ ਕਰਨਾ, ਸਟੈਪ ਬਾय ਸਟੈਪ ਕੰਮ ਕਰੋ, ਕਿਉਂਕਿ ਪੜ੍ਹ ਲਿਖ ਕੇ ਕੁਛ ਨਹੀਂ ਹੈਗਾ। ਵੇਖੋ, ਆਪਾਂ ਪੜ੍ਹਾਈ ਲਿਖਾਈ ਕਰਦੇ ਹਾਂ ਨੌਕਰੀ ਵਾਸਤੇ। ਜਦੋਂ ਆਪਾਂ ਆਪਣੀ ਕੰਪਨੀ ਖੋਲ੍ਹਣੀ ਹੋਵੇ, ਆਪਣਾ ਬ੍ਰਾਂਡ ਖੋਲ੍ਹਣਾ ਹੋਵੇ, does not matter a study, study matter ਨਹੀਂ ਕਰਦੀ। ਮੈਂ ਗਰੀਬ ਹਾਂ ਇਸ ਟਾਈਮ ਤੇ, ਕੋਈ ਗੱਲ ਨਹੀਂ, ਕਿਸੇ ਦਿਨ ਅਮੀਰ ਹੋਵਾਂਗੀ ਜਦੋਂ ਮੇਰਾ ਇਹ ਚਾਹ ਦਾ ਖੋਖਾ ਇੱਕ ਬ੍ਰਾਂਡ ਬਣੂਗਾ।